ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ, ਤੇ ਬਹੁਤ ਸਾਰਾ ਪਿਆਰ ਦੇ ਰਹੇ ਹੋ ਵੀਰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਰ ਦੋ ਤਵੀਆਂ ਨੇ ਅਲੱਗ-ਅਲੱਗ, ਇੱਕ ਇਕਾਨਵੇਂ ਇੰਚੀ ਜੀਪ ਹੈ ਜੀ ਤੇ ਇੱਕ ਹੈਗਾ ਜੌਨ ਡੀਅਰ ਟਰੈਕਟਰ ਜੀ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਵੀਰ ਜੀ ਜੌਨ ਡੀਅਰ ਟਰੈਕਟਰ ਤਰਵੰਜਾ ਦਸ ਟਰੈਕਟਰ ਹੈ ਜੀ, ਦੋ ਹਜ਼ਾਰ ਸੱਤ ਮਾਡਲ ਹੈ ਜੀ ਟਰੈਕਟਰ ਦਾ, ਤਿੰਨ ਲੱਖ ਤੇ ਪੰਜਾਹ ਹਜ਼ਾਰ ਵੀਰ ਨੇ ਦੀ ਡਿਮਾਂਡ ਮੰਗੀ ਹੈ ਜੀ। ਤੇ ਇਹ ਲਾਸਟ ਪ੍ਰਾਈਜ਼ ਨਹੀਂ ਹੁੰਦਾ ਵੀਰ ਜੀ, ਮੌਕੇ ਤੇ ਤੁਸੀਂ ਲਾਸਟ ਪ੍ਰਾਈਜ਼ ਇਹਦਾ ਪੁੱਛ ਸਕਦੇ ਹੋ ਜੀ। ਟਰੈਕਟਰ ਦਾ ਸਾਰਾ ਕੰਮ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ। ਤੇ ਗੁਰਦਾਸਪੁਰ ਇਹਨਾਂ ਦਾ ਏਰੀਆ ਵੀਰ ਜੀ, ਪੰਤਾਲੀ ਪਰਸੈਂਟ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਤੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ। ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀਰ, ਤੁਸੀਂ ਦੇਖ ਰਹੇ ਹੋ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ। ਦੋ ਹਜ਼ਾਰ ਸੱਤ ਮਾਡਲ ਹੈ ਜੀ, ਜੌਨ ਡੀਅਰ ਤਰਵੰਜਾ ਦਸ ਓਲਡ ਮਾਡਲ ਤੇ ਬਹੁਤ ਵਧੀਆ ਜੀ। ਹੁੱਡ ਛਤਰੀ ਲੱਗੇ ਹੋਏ ਟਰੈਕਟਰ ਦੇ ਤੇ ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਤੇ ਕਿਸ ਚੀਜ਼ ਦੀ ਵੀਡੀਓ ਤੁਸੀਂ ਸਾਡੇ YouTube channel ਤੇ ਦੇਖਣਾ ਚਾਹੁੰਦੇ ਹੋ ਜੀ। ਅੱਗੇ ਦੇਖ ਰਹੇ ਹੋ ਤੁਸੀਂ ਵੀਰ ਜੀ ਮਹਿੰਦਰਾ ਜੀਪ ਓਰੀਜਨਲ ਓਰੀਜਨਲ ਜੀਪ ਹੈ ਜੀ, ਉੱਨੀ ਸੌ ਪਚਾਨਵੇਂ ਮਾਡਲ ਹੈ ਜੀ, ਪਚਾਸੀ ਹਜ਼ਾਰ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਬਠਿੰਡਾ ਤੇ ਮੁਕਤਸਰ ਏਰੀਏ ਦੇ ਵਿਚਾਲੇ ਇਹਨਾਂ ਦਾ ਪਿੰਡ ਪੈ ਜਾਂਦਾ ਜੀ, ਬਠਿੰਡਾ ਇਹਨਾਂ ਦਾ ਏਰੀਆ ਵੀਰ ਜੀ। ਚਾਰੇ ਟਾਇਰ ਬਿਲਕੁਲ ਨਿਊ ਨੇ ਵੀਰ ਜੀ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਨ੍ਹਾਂ ਦੇ ਘਰੇ ਇਹ ਜੀਪ ਖੜ੍ਹੀ ਹੈ ਜੀ ਉਹਨਾਂ ਦਾ ਨੰਬਰ ਸਕਰੀਨ 'ਤੇ ਹੈ ਜੀ, ਜਿਨ੍ਹਾਂ ਨਾਲ ਤੁਸੀਂ ਗੱਲ ਕਰਕੇ ਇਹ ਜੀਪ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਕੋਈ ਟਰੈਕਟਰ, ਟਰਾਲੀ ਜਾਂ ਖੇਤੀ ਦੇ ਹੋਰ ਸੰਦਾਂ ਦੀ ਐਡ ਸਾਡੇ YouTube channel 'ਤੇ ਕਰਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ ਦੇ ਵਿੱਚ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਇਹ ਲਿਖ ਕੇ, ਯਾਨੀ ਕਿ ਟਰੈਕਟਰ ਕਿਹੜਾ ਹੈ, ਮਾਡਲ, ਪ੍ਰਾਈਜ਼, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਸਾਡਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚਿਆ ਕਰਨਾ, ਲੰਮੀਆਂ ਫੋਟੋਆਂ ਦੀ ਐਡ ਪ੍ਰੋਪਰ ਨਹੀਂ ਬਣਦੀ, ਇਸ ਕਰਕੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ ਫੋਟੋਆਂ ਹਮੇਸ਼ਾ ਹੀ ਟੇਢੀਆਂ ਕਰਕੇ ਭੇਜਣੀਆਂ ਜੀ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ, ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ, ਕੋਈ ਖਰਚਾ ਨਹੀਂ ਜੀ ਐਡ ਪਾਉਣ ਦਾ, ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel 'ਤੇ ਲਗਾ ਦਿਆਂਗੇ ਜੀ ਤੇ ਤੁਹਾਡੀ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਜੂਗੀ ਜੀ। ਅੱਗੇ ਦੇਖ ਰਹੇ ਹੋ ਵੀਰ ਜੀ ਤਵੀਆਂ, ਚੌਦਾਂ ਤਵੀਆਂ ਵੀਰ ਜੀ ਇਹ ਮਾਡਲ ਓਲਡ ਹੈ ਵੀਰ ਜੀ, ਬਾਈ ਹਜ਼ਾਰ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਤਲਵੰਡੀ ਸਾਬੋ ਏਰੀਆ ਜੀ, ਪੰਜਾਹ ਪਰਸੈਂਟ ਇਹਨਾਂ ਦੇ ਹਿੱਸੇ ਦੀ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ, ਹਿੱਸਾ ਨਾਲ ਹੈ ਜੀ ਅਤੇ ਬਾਈ ਹਜ਼ਾਰ ਪ੍ਰਾਈਸ ਹੈ ਜੀ। ਚੌਦਾਂ ਤਵੀਆਂ ਨੇ ਜੀ ਅਤੇ ਤਵਿਆਂ ਦੀ ਕੰਡੀਸ਼ਨ ਅੱਧੇ ਤਵੇ ਪਏ ਨੇ ਜੀ, ਅੱਧੇ ਟਾਇਰ ਪਏ ਨੇ, ਬਾਈ ਹਜ਼ਾਰ ਪ੍ਰਾਈਸ ਹੈ ਜੀ। ਅਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਇੱਕ ਸੌ ਬਹੱਤਰ ਜ਼ੀਰੋ ਤਿਹੱਤਰ ਤੀਹ ਵੀਰ ਦਾ ਨੰਬਰ ਹੈ ਜੀ, ਜਿੱਥੇ ਤੁਸੀਂ ਕਨੈਕਟ ਕਰ ਸਕਦੇ ਹੋ। ਪੁਰਾਣੀਆਂ ਚੌਦਾਂ ਤਵੀਆਂ ਨੇ ਜੀ, ਬਾਈ ਹਜ਼ਾਰ ਪ੍ਰਾਈਸ ਹੈ ਜੀ। ਤਲਵੰਡੀ ਸਾਬੋ ਏਰੀਆ, ਜਿੱਥੇ ਮਸ਼ਹੂਰ ਮੰਡੀ ਲੱਗਦੀ ਹੈ ਟਰੈਕਟਰਾਂ ਦੀ। ਇਹ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ, ਤੁਸੀਂ ਟਰੈਕਟਰ ਉੱਥੋਂ ਵੀ ਖਰੀਦਣਾ ਚਾਹੁੰਦੇ ਜੀ। ਆਪਣੇ ਟਰੈਕਟਰ ਸਾਰੇ ਹੀ ਕਿਸਾਨਾਂ ਦੇ ਲੋਕਲ ਘਰੋਂ ਆਏ ਹੋਏ ਟਰੈਕਟਰ ਹੁੰਦੇ ਆ ਜੀ। ਜੇਕਰ ਕਿਸੇ ਡੀਲਰ ਵੀਰ ਦਾ ਟਰੈਕਟਰ ਪਾਇਆ ਵੀ ਜਾਂਦਾ ਤਾਂ ਸਪੈਸ਼ਲ ਉੱਤੇ ਦੱਸਿਆ ਜਾਂਦਾ ਕਿ ਇਹ ਡੀਲਰ ਦਾ ਟਰੈਕਟਰ ਹੈ ਜੀ। ਜ਼ਿਆਦਾਤਰ ਆਪਣੇ ਟਰੈਕਟਰ ਵੀ ਘਰੋਂ ਹੀ ਪਾਏ ਜਾਂਦੇ ਨੇ, ਕਿਉਂਕਿ ਮੰਡੀਆਂ ਦੇ ਉੱਤੇ ਕਈ ਵਾਰੀ ਆਪ ਜਿਹੜੇ ਡੀਲਰ ਹੁੰਦੇ ਨੇ, ਸਾਰੇ ਡੀਲਰ ਨਹੀਂ ਉੱਦਾਂ ਦੇ ਹੁੰਦੇ। ਕਈ ਡੀਲਰ ਵਿੱਚੋਂ ਓਰੀਜਨਲ ਪਾਰਟਸ ਕੱਢ ਕੇ ਟਰੈਕਟਰ ਦੇ ਡੁਪਲੀਕੇਟ ਪਾ ਕੇ ਕਿਸਾਨ ਵੀਰ ਨਾਲ ਧੱਕਾ ਹੋ ਜਾਂਦਾ, ਬਾਅਦ ਦੇ ਵਿੱਚ ਉਹਨੂੰ ਪਤਾ ਲੱਗਦਾ ਕਿ ਜੈਨੂਅਨ ਪਾਰਟ ਨਹੀਂ ਹੁੰਦੇ ਸਾਰੇ। ਅੱਗੇ ਦੇਖ ਲਓ ਵੀਰ ਜੀ, ਤਵੀਆਂ ਚੌਦਾਂ ਤਵੀਆਂ ਨੇ ਵੀਰ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਓਲਡ ਤਵੀਆਂ ਨੇ। ਪੱਚੀ ਹਜ਼ਾਰ ਵੀਰ ਨੇ ਪ੍ਰਾਈਸ ਮੰਗਿਆ ਜੀ। ਤਵਿਆਂ ਦੀ ਕੰਡੀਸ਼ਨ ਸੱਠ ਪੈਂਹਠ ਪਰਸੈਂਟ ਪਈ ਹੈ ਜੀ, ਮੁਕਤਸਰ ਏਰੀਆ ਅਤੇ ਪੰਜਾਹ ਪਰਸੈਂਟ ਵੀਰੇ ਦੇ ਹਿੱਸਾ ਨਾਲ ਹੈ, ਹਿੱਸੇ ਦੀ ਕੰਡੀਸ਼ਨ ਹੈ ਪੰਜਾਹ ਪਰਸੈਂਟ। ਅਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਇਹ ਕਿਸਾਨ ਵੀਰ ਦਾ ਨੰਬਰ ਹੈ ਜੀ। ਅਤੇ ਜੇਕਰ ਤੁਸੀਂ ਕਿਸੇ ਵੀ ਚੀਜ਼ ਦੀ ਐਡ ਸਾਡੇ ਚੈਨਲ 'ਤੇ ਕਰਾਉਣਾ ਚਾਹੁੰਦੇ ਜੀ ਬਿਲਕੁਲ ਫ੍ਰੀ, ਤਾਂ ਉਹਦੇ ਲਈ ਸਾਡਾ ਨੰਬਰ ਨੋਟ ਕਰ ਲਓ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ WhatsApp number ਹੈ ਜੀ। ਫੋਟੋਆਂ ਤੁਸੀਂ ਫੋਨ ਨੂੰ ਟੇਢਾ ਕਰਕੇ ਭੇਜਣੀ ਜੀ, ਸਿੱਧਾ ਕਰਕੇ ਫੋਟੋਆਂ ਭੇਜਣ ਨਾਲ ਐਡ ਪ੍ਰੋਪਰ ਨਹੀਂ ਬਣਦੀ ਜੀ। ਅਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।